ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਐਲ ਆਰ ਐਮ ਦੇ ਪੈਰਾ ਤਿੰਨ ਪੁਆਇੰਟ ਚੌਂਹਠ ਤੋਂ ਤਿੰਨ ਪੁਆਇੰਟ ਇੱਕ ਸੌ ਇੱਕ ਤੱਕ ਟ੍ਰਿਕ ਨਾਲ ਯਾਦ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਜੀ ਪੈਰਾ ਤਿੰਨ ਪੁਆਇੰਟ ਚੌਂਹਠ। ਤਿੰਨ ਚੌਂਹਠ ਨੂੰ ਕਿਵੇਂ ਯਾਦ ਰੱਖਣਾ ਜੀ? ਚੌਂਹਠ ਤੋਂ ਸ਼ਬਦ ਆ ਰਿਹਾ ਚੌਂ। ਕਹਿੰਦਾ ਸਿਰਫ ਚੌਂਕ ਬੰਦਿਆਂ ਨੂੰ ਹੀ ਪਤਾ ਕਿ ਇੱਕ ਸਤੰਬਰ ਬਰਾਬਰ ਦਸ ਭਾਦੋ ਹੁੰਦਾ। ਇੱਕ ਸਤੰਬਰ ਨੂੰ ਕਿੰਨੀ ਭਾਦੋ ਹੁੰਦੀ ਹੈ ਜੀ? ਦਸ ਭਾਦੋ ਹੁੰਦੀ ਹੈ। ਕਿੰਨੇ ਬੰਦਿਆਂ ਨੂੰ ਪਤਾ? ਚੌਂ। ਚੌਂ ਤੋਂ ਸ਼ਬਦ ਬਣ ਰਿਹਾ ਚੌਂਹਠ। ਤਾਂ ਤਿੰਨ ਪੁਆਇੰਟ ਚੌਂਹਠ ਕਾਹਦੇ ਨਾਲ ਰਿਲੇਟਡ ਆ? ਵੀ ਜਿਹੜਾ ਖੇਤੀਬਾੜੀ ਸਾਲ ਆ, ਜਿਹਨੂੰ ਅਸੀਂ ਜਰਾਇਤੀ ਸਾਲ ਵੀ ਬੋਲਦੇ ਆ, ਉਹ ਪਹਿਲੀ ਸਤੰਬਰ ਤੋਂ ਆਰੰਭ ਹੁੰਦਾਗਾ ਤੇ ਸਾਲ ਸੰਨ ਈਸਵੀ ਵਿੱਚ ਦਰਸਾਇਆ ਜਾਣਾ ਚਾਹੀਦਾ। ਇਹ ਹੋ ਗਿਆ ਜੀ ਤਿੰਨ ਚੌਂਹਠ। ਅੱਗੇ ਗੱਲ ਕਰਦੇ ਹਾਂ ਤਿੰਨ ਪੈਂਹਠ ਦੀ। ਦੇਖੋ ਜੀ ਪੈਂਹਠ, ਪੈਂਹਠ ਤੋਂ ਬਣ ਰਿਹਾ ਪੈਂਟ। ਕਹਿੰਦਾ ਜਿਹੜੀ ਪੈਂਟ ਸੀ ਜਾਂ ਫਿਰ ਸ਼ਰਟ ਸੀ, ਇਹਨੂੰ ਅੰਗਰੇਜ਼ ਲੈ ਕੇ ਆਏ ਆ। ਸਾਡੇ ਲੋਕ ਤਾਂ ਸਿੰਪਲ ਕੁੜਤੇ ਪਜਾਮੇ ਪਾਉਂਦੇ ਸੀ। ਤਾਂ ਯਾਨੀ ਕਿ ਤਿੰਨ ਪੈਂਹਠ ਕਾਹਦੇ ਨਾਲ ਰਿਲੇਟਡ ਹੈਗਾ? ਜਿਹੜੇ ਪਟਵਾਰੀ ਦੇ ਕਾਗਜ਼ਾਤ ਨੇ, ਜਿਹਦੇ ਵਿੱਚ ਜਮਾਬੰਦੀ, ਪਿੰਡ ਦੀ ਲਾਲ ਕਿਤਾਬ ਜਾਂ ਇੰਤਕਾਲ ਰਜਿਸਟਰ, ਉਹਦੇ ਵਿੱਚ ਅੰਗਰੇਜ਼ੀ ਹਿੰਦਸੇ ਵਰਤੇ ਜਾਂਦੇ ਨੇ। ਅੰਗਰੇਜ਼ੀ ਹਿੰਦਸੇ ਮਤਲਬ ਇੱਕ, ਦੋ, ਤਿੰਨ, ਇਸ ਤਰ੍ਹਾਂ ਦੇ ਉਹਨੂੰ ਨੰਬਰ ਵਗੈਰਾ ਦਿੱਤੇ ਜਾਂਦੇ ਨੇ। ਕਿਹੜਾ ਪੈਰਾ ਸੀ? ਤਿੰਨ ਪੈਂਹਠ। ਪੈਂਹਠ ਤੋਂ ਆਇਆ ਪੈਂਟ, ਪੈਂਟ ਕੌਣ ਲੈ ਕੇ ਆਇਆ? ਅੰਗਰੇਜ਼। ਅੰਗਰੇਜ਼ ਤੋਂ ਬਣ ਗਿਆ ਅੰਗਰੇਜ਼ੀ ਹਿੰਦਸੇ। ਅੱਗੇ ਗੱਲ ਕਰਦੇ ਹਾਂ ਜੀ ਆਪਾਂ ਤਿੰਨ ਛਿਆਹਠ ਦੀ। ਦੇਖੋ ਜੀ ਤਿੰਨ ਛਿਆਹਠ ਦੇ ਵਿੱਚ ਦੋ ਵਾਰੀ ਛੇ ਛੇ ਆ ਰਿਹਾ। ਛੇ ਛੇ ਤੋਂ ਬਣ ਰਿਹਾ ਸਾਡੇ ਕੋਲੇ ਸਿਜ਼ਰਾ ਕਿਸ਼ਤਵਾਰ। ਠੀਕ ਆ, ਸਾਊਂਡ ਆ ਰਿਹਾ ਨਾ, ਮਤਲਬ ਈਜ਼ੀਲੀ ਪਤਾ ਲੱਗ ਰਿਹਾ ਤਿੰਨ ਛਿਆਹਠ ਦਾ। ਤਾਂ ਤਾਂ ਤਿੰਨ ਪੁਆਇੰਟ ਛਿਆਹਠ ਕਾਹਦੇ ਨਾਲ ਰਿਲੇਟਡ ਹੈਗਾ? ਜਿਹੜਾ ਪਟਵਾਰੀ ਕੋਲੇ ਰਿਕਾਰਡ ਹੁੰਦਾ ਉਹਦੇ ਸਰਕਲ ਦੇ ਵਿੱਚ, ਜਿਹਦੇ ਵਿੱਚ ਜਿਵੇਂ ਲੱਠਾ, ਸਜ਼ਰੇ ਕਿਸ਼ਤਵਾਰ, ਉਹਦੀ ਸਾਂਭ ਸੰਭਾਲ ਪਟਵਾਰੀ ਦੁਆਰਾ ਕੀਤੀ ਜਾਊਗੀ। ਠੀਕ ਆ, ਉਹਨੂੰ ਚੰਗੀ ਹਾਲਤ ਵਿੱਚ ਰੱਖਣ ਦੇ ਲਈ ਪਟਵਾਰੀ ਜ਼ਿੰਮੇਦਾਰ ਹੋਊਗਾ। ਜੇਕਰ ਉਹ ਸੱਜਰੇ ਕਿਸ਼ਤਵਾਰ ਫਟ ਜਾਣ ਤਾਂ ਪਟਵਾਰੀ ਨੂੰ ਆਪ ਨਵੀਆਂ ਨਕਲਾਂ ਬਣਾਉਣੀਆਂ ਚਾਹੀਦੀਆਂ ਨੇ। ਇਹ ਨਕਲ ਲਾਈਨਦਾਰ ਅੰਗਰੇਜ਼ੀ ਮਸਾਵੀਆਂ ਤੇ ਬਣਾਈ ਜਾਵੇ, ਜਿਹੜੀ ਕਿ ਡੀ ਐਲ ਆਰ ਵੱਲੋਂ ਅਪਰੂਵਲ ਕੀਤੀ ਜਾਊਗੀ। ਜੇ ਉਹ ਨਾ ਮਿਲੇ ਤਾਂ ਲਕੀਰਦਾਰ ਦੇਸੀ ਮਸਾਵੀਆਂ ਤੇ ਬਣਾਇਆ ਜਾਵੇ। ਇਹ ਆ ਜੀ ਸਾਡਾ ਤਿੰਨ ਛਿਆਹਠ। ਅੱਗੇ ਗੱਲ ਕਰਦੇ ਹਾਂ ਜੀ ਤਿੰਨ ਸਤਾਹਠ ਦੀ। ਦੇਖੋ ਜੀ ਸਤਾਹਠ ਤੋਂ ਥੋੜਾ ਜਿਹਾ ਸਾਊਂਡ ਆ ਰਿਹਾ, ਸਤਾਹਠ ਸਤਾਉਣਾ, ਸਤਾਹਠ ਸਤਾਉਣਾ। ਕਹਿੰਦਾ ਪਟਵਾਰੀ ਨੂੰ ਵਾਧੂ ਨਕਲਾਂ ਮੰਗ ਕੇ ਨਾ ਸਤਾਇਆ ਜਾਵੇ। ਤਿੰਨ ਸਤਾਹਠ ਕਾਹਦੇ ਨਾਲ ਰਿਲੇਟਡ ਆ ਜੀ? ਕਹਿੰਦਾ ਜਿਹੜੀਆਂ ਨਿਯਮਾਂ ਦੇ ਅਨੁਸਾਰ ਜਿਹੜੀਆਂ ਨਕਲਾਂ ਦੀ ਲੋੜ ਆ, ਸਿਰਫ ਤੇ ਸਿਰਫ ਪਟਵਾਰੀ ਤੋਂ ਉਹੀ ਮੰਗੀਆਂ ਜਾਣ, ਵਾਧੂ ਨਕਲਾਂ ਮੰਗ ਕੇ ਉਸਨੂੰ ਤੰਗ ਨਾ ਕੀਤਾ ਜਾਵੇ। ਇਹ ਹੈ ਜੀ ਤਿੰਨ ਪੁਆਇੰਟ ਸਤਾਹਠ ਪੈਰੇ ਦੇ ਵਿੱਚ। ਅੱਗੇ ਗੱਲ ਕਰਦੇ ਹਾਂ ਜੀ ਤਿੰਨ ਅਠਾਹਠ। ਦੇਖੋ ਜੀ ਤਿੰਨ ਅਠਾਹਠ ਪੈਰੇ ਤੋਂ ਅਠਾਹਠ ਤੋਂ ਆ ਰਿਹਾ ਠਾਠ। ਠੀਕ ਆ, ਟੌਰ ਨੂੰ ਪੰਜਾਬੀ ਦੇ ਵਿੱਚ ਜਿਵੇਂ ਪਿਓਰ ਪੰਜਾਬੀ ਚ ਆਪਾਂ ਠਾਠ ਬੋਲ ਦਿੰਦੇ ਹਾਂ। ਕਹਿੰਦਾ ਜਿਹੜੀ ਪਟਵਾਰੀ ਦੀ ਠਾਠ ਆ ਜਾਂ ਪਟਵਾਰੀ ਦੀ ਜਿਹੜੀ ਟੌਰ ਆ ਗਈ, ਉਹ ਤਾਂ ਸਾਜੋ ਸਮਾਨ, ਜਿਵੇਂ ਜਰੀਬ ਹੋ ਗਈ, ਪਿੱਤਲ ਪੈਮਾਨੇ ਹੋ ਗਏ, ਝੰਡੀਆਂ ਹੋ ਗਈਆਂ, ਉਹਨਾਂ ਦੇ ਨਾਲ ਹੀ ਆ।
ਕਿਉਂਕਿ ਪਟਵਾਰੀ ਕੋਲੇ ਕੋਈ ਅਲੱਗ ਤੋਂ ਵਰਦੀ ਤਾਂ ਹੈ ਨਹੀਂ। ਜੇ ਪਟਵਾਰੀ ਹੱਥ ਦੇ ਵਿੱਚ ਜਰੀਬ ਲਈ ਆਉਂਦਾ ਫੇਰ ਹੀ ਪਤਾ ਲੱਗੂ ਨਾ ਪਟਵਾਰੀ ਆ ਰਿਹਾ, ਅਲੱਗ ਤੋਂ ਵਰਦੀ ਤਾਂ ਕੋਈ ਹੈ ਨਹੀਂ ਗੀ। ਤਾਂ ਫਿਰ ਉਹ ਇੱਕ ਦੂਸਰੇ ਨੂੰ ਕਹਿ ਰਿਹਾ ਗਾ, ਕਹਿੰਦਾ ਫਿਰ ਦਸ ਪਟਵਾਰੀ ਕੋਲੇ ਕਿੰਨੇ ਸਾਜੋ ਸਮਾਨ ਹੁੰਦੇ ਆ। ਇਹ ਦਸ ਦਾ ਮਤਲਬ ਕੀ ਹੈਗਾ? ਦੇਖੋ ਜੀ, ਤਿੰਨ ਅਠਾਹਠ ਤਾਂ ਪਤਾ ਲੱਗ ਗਿਆ ਸਾਜੋ ਸਮਾਨ ਦੇ ਨਾਲ ਰਿਲੇਟਡ ਹੈਗਾ। ਉਸ ਤੋਂ ਬਾਅਦ ਅਠਾਹਠ ਦੇ ਸਮੇਤ ਟੋਟਲ ਦਸ ਪੈਰੇ ਐਸੇ ਨੇਗੇ ਜਿਹੜੇ ਸਾਜੋ ਸਮਾਨ ਦੇ ਨਾਲ ਰਿਲੇਟਡ ਨੇ। ਤੁਸੀਂ ਇਹਦੇ ਨਾਲ ਹੀ ਦਸੇ ਪੈਰੇ ਯਾਦ ਕਰ ਸਕਦੇ ਹੋ। ਮੀਨਜ਼ ਤਿੰਨ ਅਠਾਹਠ ਤੋਂ ਲੈ ਕੇ ਤਿੰਨ ਪੁਆਇੰਟ ਸਤੱਤਰ ਤੱਕ ਸਾਰੇ ਦੇ ਸਾਰੇ ਸਾਜੋ ਸਮਾਨ ਨਾਲ ਰਿਲੇਟਡ ਨੇ। ਤਾਂ ਪਹਿਲਾਂ ਗੱਲ ਕਰਦੇ ਹਾਂ ਜੀ ਆਪਾਂ ਤਿੰਨ ਅਠਾਹਠ ਦੀ। ਤਿੰਨ ਅਠਾਹਠ ਕਾਹਦੇ ਨਾਲ ਰਿਲੇਟਡ? ਆਪਾਂ ਹੁਣੀ ਕਿਹਾ ਅਠਾਹਠ, ਜਿਹੜੀ ਪਟਵਾਰੀ ਦੀ ਠਾਠ ਆ, ਜਿਹੜੀ ਪਟਵਾਰੀ ਦੀ ਟੌਰ ਆ, ਉਹ ਸਾਜੋ ਸਮਾਨ ਨਾਲ ਆ। ਤੇ ਇਹਦੇ ਵਿੱਚ ਦੱਸਿਆ ਗਿਆ ਵੀ ਪਟਵਾਰੀ ਕੋਲੇ ਕਿਹੜਾ ਕਿਹੜਾ ਸਾਜੋ ਸਮਾਨ ਹੋਣਾ ਚਾਹੀਦਾ। ਇਹ ਪੰਜੇ ਤੁਹਾਡੇ ਆਰਡਰ ਵਾਈਜ਼ ਯਾਦ ਵੀ ਕਰ ਸਕਦੇ ਹੋ, ਜਿਹੜੇ ਕਿ ਅਗਲੇ ਪੈਰੇ ਯਾਦ ਕਰਨ ਵਿੱਚ ਤੁਹਾਡੀ ਹੈਲਪ ਕਰਨਗੇ। ਪਹਿਲੇ ਨੰਬਰ ਤੇ ਆਉਂਦਾ ਜੀ ਲੋਹੇ ਦੀ ਜਰੀਬ, ਦੂਸਰੇ ਨੰਬਰ ਤੇ ਚਰਖੜੀ ਫੱਟਾ, ਤੀਸਰੇ ਨੰਬਰ ਤੇ ਬਾਰਾਂ ਜਾਂ ਪੰਦਰਾਂ ਬਾਂਸ ਦੀਆਂ ਝੰਡੀਆਂ, ਚੌਥੇ ਨੰਬਰ ਤੇ ਪਿੱਤਲ ਪੈਮਾਨਾ, ਪੰਜਵੇਂ ਤੇ ਇੱਕ ਬੋਰਡ ਹੁੰਦਾਗਾ ਜਿਹਦਾ ਸਾਈਜ਼ ਪਚੱਤਰ ਇੰਟੂ ਸੱਠ ਸੈਂਟੀਮੀਟਰ ਹੁੰਦਾ। ਇਹਦੇ ਨਾਲ ਹੀ ਤੁਸੀਂ ਤਿੰਨ ਉਣਹੱਤਰ ਯਾਦ ਕਰ ਲੈਣਾ ਜੀ। ਇਹ ਹੈਗਾ ਮੀਟਰ ਗਜ਼ ਦੇ ਨਾਲ ਰਿਲੇਟਡ, ਮਤਲਬ ਇਹ ਵੀ ਸਾਜੋ ਸਮਾਨ ਦੇ ਵਿੱਚ ਹੀ ਆ ਗਿਆ ਸਾਡੇ ਕੋਲ, ਅਠਾਹਠ ਦੇ ਨਾਲ ਹੀ ਯਾਦ ਕਰ ਸਕਦੇ ਹਾਂ ਆਪਾਂ। ਅੱਗੇ ਗੱਲ ਕਰਦੇ ਹਾਂ ਜੀ ਤਿੰਨ ਸੱਤਰ ਦੀ। ਸੱਤਰ ਤੋਂ ਸ਼ਬਦ ਬਣ ਰਿਹਾ ਸੱਤਰ, ਸੱਤਰ ਸੱਤਰ। ਕਹਿੰਦਾ ਅੱਜ ਕੱਲ੍ਹ ਦੀਆਂ ਸਰਕਾਰਾਂ 'ਚ ਅੱਡਿਆਂ 'ਚ, ਯਾਨੀ ਕਿ ਬੱਸ ਅੱਡਿਆਂ ਦੇ ਵਿੱਚ ਸੱਤਰ ਹੀ ਵਿਸੇ ਰਹਿੰਦੇ ਨੇ, ਕਿਤੇ ਯੂਨੀਅਨ ਵਾਲਿਆਂ ਦੇ, ਕਿਤੇ ਪੀ ਆਰ ਟੀ ਸੀ ਬੱਸਾਂ ਵਾਲਿਆਂ ਦੇ। ਕੀ ਸ਼ਬਦ ਸੀ ਆਪਣੇ ਕੋਲੇ, ਕਿਹੜਾ ਪੈਰਾ ਸੀ? ਸੱਤਰ। ਸੱਤਰ ਤੋਂ ਬਣ ਗਿਆ ਸੱਤਰ। ਕਿੱਥੇ ਵਸੇ ਰਹਿੰਦੇ ਆ ਸੱਤਰ? ਅੱਡਿਆਂ 'ਚ। ਜਾਣੀ ਕਿ ਜਿਹੜਾ ਤਿੰਨ ਪੁਆਇੰਟ ਸੱਤਰ ਆ ਜੀ, ਉਹ ਅੱਡੇ ਦੇ ਨਾਲ ਰਿਲੇਟਡ ਆ, ਜਿਹੜਾ ਜਰੀਬ ਦੀ ਮਿਣਤੀ ਕਰਨ ਵਾਸਤੇ ਅੱਡਾ ਤਿਆਰ ਕੀਤਾ ਜਾਂਦਾ ਗਾ, ਜਿਹੜਾ ਕਿ ਆਪਾਂ ਚੱਕਬੰਦੀ ਵਿੱਚ ਤੇ ਮਸਾਹਤ ਦੇ ਵਿੱਚ ਵੀ ਅੱਡੇ ਬਾਰੇ ਪੜ੍ਹਿਆ ਵੀ ਇਹ ਕਿਵੇਂ ਤਿਆਰ ਕੀਤਾ ਜਾਂਦਾ। ਇਹ ਹੋ ਗਿਆ ਜੀ ਤਿੰਨ ਸੱਤਰ। ਅੱਗੇ ਗੱਲ ਕਰਦੇ ਹਾਂ ਤਿੰਨ ਇਕਹੱਤਰ ਦੀ ਜੀ। ਦੇਖੋ ਆਪਾਂ ਪਿੱਛੇ ਪੜ੍ਹਿਆ ਸੀ ਪਟਵਾਰੀ ਦੇ ਸਾਜੋ ਸਮਾਨ ਦੇ ਵਿੱਚ ਸਭ ਤੋਂ ਇੱਕ ਨੰਬਰ ਤੇ ਜਰੀਬ ਆਉਂਦੀ ਆ। ਹੁਣ ਦੇਖੋ ਇਹ ਤਾਂ ਪਤਾ ਜੀ ਅਠਾਹਠ ਸਾਜੋ ਸਮਾਨ ਨਾਲ ਰਿਲੇਟਡ ਆ ਤੇ ਉਸ ਤੋਂ ਅਗਲੇ ਦਸ ਵੀ ਸਾਜੋ ਸਮਾਨ ਨਾਲ ਰਿਲੇਟਡ ਆ, ਤਾਂ ਪਹਿਲੇ ਨੰਬਰ ਤੇ ਜਰੀਬ ਆਉਂਦੀ ਆ। ਹੁਣ ਅਠਾਹਠ ਤੋਂ ਬਾਅਦ ਇੱਕ ਪਿੱਛੇ ਤਾਂ ਇਕਹੱਤਰ ਤੇ ਹੀ ਆਉਂਦਾ ਨਾ, ਕਿਉਂਕਿ ਜੇ ਇਕਿਆਸੀ ਤੇ ਕਰਾਂਗੇ ਤਾਂ ਉਹ ਦਸ ਤੋਂ ਜ਼ਿਆਦਾ ਹੋ ਜੂ। ਤਾਂ ਤਿੰਨ ਪੁਆਇੰਟ ਇਕਹੱਤਰ ਕਾਹਦੇ ਨਾਲ ਰਿਲੇਟਡ ਆ ਜੀ? ਤਿੰਨ ਪੁਆਇੰਟ ਇਕਹੱਤਰ ਆ ਜਰੀਬ ਦੇ ਨਾਲ ਰਿਲੇਟਡ ਆ। ਇਹਦੇ ਵਿੱਚ ਦੱਸਿਆ ਹੋਇਆ ਤਿੰਨ ਪੁਆਇੰਟ ਇਕਹੱਤਰ ਦੇ ਵਿੱਚ ਵੀ ਜਿਹੜੀ ਪਟਵਾਰੀ ਦੀ ਜਰੀਬ ਆ ਉਹ ਨਰਮ ਲੋਹੇ ਦੀ ਬਣੀ ਹੋਣੀ ਚਾਹੀਦੀ ਆ। ਇਹ ਬਿਲਕੁਲ ਉਸੇ ਤਰ੍ਹਾਂ ਬਣਾਈ ਜਾਵੇ ਜਿਵੇਂ ਕਿ ਮਸਾਹਤ ਮੈਨੂਅਲ ਵਿੱਚ ਹਦਾਇਤ ਕੀਤੀ ਗਈ ਆ। ਠੀਕ ਹੈ ਜੀ, ਬਾਕੀ ਇਹ ਸਾਰਾ ਪੈਰਾ ਤੁਸੀਂ ਪੜ੍ਹ ਲੈਣਾ। ਅੱਗੇ ਗੱਲ ਕਰਦੇ ਹਾਂ ਤਿੰਨ ਬਹੱਤਰ ਦੀ। ਇੱਕ ਤਾਂ ਉਹੀ ਤਰੀਕਾ ਜੀ ਕਿਵੇਂ ਯਾਦ ਕਰ ਸਕਦੇ ਹੋ, ਪਹਿਲੇ ਨੰਬਰ ਤੇ ਜਰੀਬ, ਦੂਸਰੇ ਨੰਬਰ ਤੇ ਚਰਖੜੀ ਫੱਟਾ ਪੜ੍ਹਿਆ, ਤੀਸਰੇ ਬਾਰੇ ਝੰਡੀਆਂ ਪੜ੍ਹੀਆਂ ਸੀ। ਤਾਂ ਤਿੰਨ ਇਕਹੱਤਰ ਜਰੀਬ ਨਾਲ ਰਿਲੇਟਡ ਹੋ ਗਈ, ਤਿੰਨ ਬਹੱਤਰ ਚਰਖੜੀ ਫੱਟੇ ਨਾਲ ਰਿਲੇਟਡ ਹੋ ਗਈ ਤੇ ਤਿੰਨ ਤਿਹੱਤਰ ਜਿਹੜੀ ਉਹ ਝੰਡੀਆਂ ਨਾਲ ਰਿਲੇਟਡ ਹੋ ਗਈ। ਫਿਰ ਵੀ ਆਪਾਂ ਬਹੱਤਰ ਨੂੰ ਕਿਵੇਂ ਯਾਦ ਰੱਖ ਸਕਦੇ ਹਾਂ? ਦੇਖੋ ਜੀ ਬਹੱਤਰ, ਬਹੱਤਰ ਤੋਂ ਥੋੜ੍ਹਾ ਜਿਹਾ ਸਾਊਂਡ ਆ ਰਿਹਾ, ਬਹੱਤਰ ਵਤਰ, ਬਹੱਤਰ ਬਤਰ। ਬਤਰ ਕਿਹਨੂੰ ਬੋਲਦੇ ਹਾਂ ਜੀ ਆਪਾਂ? ਜਿਹੜਾ ਗਰਦਾਵਰੀ ਰਜਿਸਟਰ ਦੇ ਵਿੱਚ ਵੀ ਇਸ ਤਰ੍ਹਾਂ ਕ੍ਰਾਸ ਦਾ ਨਿਸ਼ਾਨ ਲਾਉਂਦੇ ਹੁੰਦੇ ਆ, ਉਹਨੂੰ ਪਟਵਾਰ ਭਾਸ਼ਾ 'ਚ ਅਸੀਂ ਬਤਰ ਬੋਲਦੇ ਹਾਂ। ਬਤਰ ਮਤਲਬ ਕ੍ਰਾਸ, ਕ੍ਰਾਸ ਜਿਹੜਾ ਉਹ ਪਰਪੈਂਡੀਕੂਲਰ ਵਾਸਤੇ, ਲੰਬ ਖਿੱਚਣ ਵਾਸਤੇ ਅਸੀਂ ਯੂਜ਼ ਕਰਦੇ ਹਾਂ, ਤੇ ਇਸੇ ਕ੍ਰਾਸ ਨੂੰ ਬੋਲਿਆ ਜਾਂਦਾ ਜੀ ਚਰਖੜੀ ਫੱਟਾ। ਯਾਨੀ ਕਿ ਤਿੰਨ ਬਹੱਤਰ ਕਾਹਦੇ ਨਾਲ ਰਿਲੇਟਡ ਆ ਜੀ? ਇਹ ਪਟਵਾਰੀ ਦੇ ਚਰਖੜੀ ਫੱਟੇ ਦੇ ਨਾਲ ਰਿਲੇਟਡ ਆ। ਅੱਗੇ ਆ ਗਿਆ ਜੀ ਤਿੰਨ ਤਿਹੱਤਰ। ਤੀਸਰੇ ਨੰਬਰ ਤੇ ਅਸੀਂ ਪੜ੍ਹਿਆ ਸੀ ਨਾ ਪਟਵਾਰੀ ਦੁਆਰਾ ਯੂਜ਼ ਕੀਤੀਆਂ ਜਾਂਦੀਆਂ ਝੰਡੀਆਂ, ਤੇ ਤੀਸਰੇ ਨੰਬਰ ਤੇ ਅਠਾਹਠ ਬਾਅਦ ਤਿੰਨ ਪਿੱਛੇ ਕਿਹਦੇ ਆਉਂਦਾ? ਤਿਹੱਤਰ ਦੇ ਆਉਂਦਾ। ਤਾਂ ਤਿੰਨ ਤਿਹੱਤਰ ਕਾਹਦੇ ਨਾਲ ਰਿਲੇਟਡ ਆ ਜੀ? ਪਟਵਾਰੀ ਦੁਆਰਾ ਵਰਤੀਆਂ ਜਾਂਦੀਆਂ ਝੰਡੀਆਂ ਦੇ ਨਾਲ। ਜਾਂ ਇਹਨੂੰ ਤੁਸੀਂ ਕਿਵੇਂ ਯਾਦ ਕਰ ਸਕਦੇ ਹੋ? ਇਸ ਪਿਕਚਰ ਦੇ ਨਾਲ ਯਾਦ ਕਰ ਸਕਦੇ ਹੋ। ਪਟਵਾਰੀ ਨੇ ਜਦੋਂ ਵੀ ਇੱਕ ਲਾਈਨ ਸਿੱਧੀ ਕਰਨੀ ਹੋਵੇ ਤਾਂ ਉਹਦੇ ਦੁਆਰਾ ਤਿੰਨ ਝੰਡੀਆਂ ਵਰਤੀਆਂ ਜਾਂਦੀਆਂ। ਦੋ ਝੰਡੀਆਂ ਕਾਰਨਰ ਤੇ ਲਗਾ ਦਿੱਤੀਆਂ ਜਾਂਦੀਆਂ ਤੇ ਜਿਹੜੀ ਤੀਸਰੀ ਝੰਡੀ ਹੁੰਦੀ ਹੈ ਵਿਚਾਲੇ ਲਾ ਕੇ ਦੋਨੇ ਸਿਰੇ ਵਾਲੀਆਂ ਝੰਡੀਆਂ ਵੱਲ ਦੇਖਿਆ ਜਾਂਦਾ, ਉਹ ਸਾਨੂੰ ਨਜ਼ਰ ਨਹੀਂ ਆਉਣੀਆਂ ਚਾਹੀਦੀਆਂ, ਫੇਰ ਹੀ ਉਹ ਲਾਈਨ ਸਿੱਧੀ ਹੋਊ। ਠੀਕ ਆ, ਤਾਂ ਮਤਲਬ ਤਿੰਨ ਝੰਡੀਆਂ ਵਰਤੀਆਂ ਜਾਂਦੀਆਂ, ਤਿੰਨ ਮਤਲਬ ਤਿੰਨ ਤਿਹੱਤਰ ਦੇ ਵਿੱਚ ਪਟਵਾਰੀ ਦੁਆਰਾ ਵਰਤੀਆਂ ਜਾਂਦੀਆਂ ਝੰਡੀਆਂ ਨਾਲ ਰਿਲੇਟਡ ਆ, ਜਿਹੜੀਆਂ ਕਿ ਬਾਰਾਂ ਜਾਂ ਪੰਦਰਾਂ ਬਾਂਸ ਦੀਆਂ ਝੰਡੀਆਂ ਵਰਤੀਆਂ ਜਾਂਦੀਆਂ। ਉਹਨਾਂ ਚੋਂ ਚਾਰ ਜਾਂ ਪੰਜ ਸਾਢੇ ਚਾਰ ਸੌ ਸੈਂਟੀਮੀਟਰ ਉੱਚੀਆਂ ਹੋਣੀਆਂ ਚਾਹੀਦੀਆਂ ਤੇ ਬਾਕੀ ਤਿੰਨ ਸੌ ਸੈਂਟੀਮੀਟਰ। ਇਹ ਹੋ ਗਿਆ ਜੀ ਤਿੰਨ ਤਿਹੱਤਰ। ਅੱਗੇ ਗੱਲ ਕਰਦੇ ਹਾਂ ਤਿੰਨ ਚੁਹੱਤਰ ਦੀ। ਦੇਖੋ ਜੀ ਚੁਹੱਤਰ, ਜਿਹੜਾ ਇੱਕ ਬੋਰਡ ਹੁੰਦਾ ਆਪਣੇ ਕੋਲ, ਉਹਦੇ ਕਿੰਨੇ ਕਾਰਨਰ ਹੁੰਦੇ ਨੇ? ਬੋਰਡ ਦੇ ਆਪਣੇ ਕੋਲੇ ਚਾਰ ਕਾਰਨਰ ਹੀ ਹੁੰਦੇ ਆ ਨਾ। ਬੋਰਡ ਦੇ ਕਿੰਨੇ ਕਾਰਨਰ ਹੁੰਦੇ ਆਪਣੇ ਕੋਲੇ? ਚਾਰ ਕਾਰਨਰ ਹੁੰਦੇ ਹੈਗੇ। ਤਾਂ ਯਾਨੀ ਕਿ ਹੈਗਾ ਸਾਜੋ ਸਮਾਨ ਨਾਲ ਰਿਲੇਟਡ ਆ। ਅਠਾਹਠ ਤੋਂ ਬਾਅਦ ਚਾਰ ਕਿਹਦੇ ਪਿੱਛੇ ਆਉਂਦਾ? ਚੁਹੱਤਰ ਦੇ। ਤਾਂ ਯਾਨੀ ਕਿ ਜਿਹੜਾ ਪੈਰਾ ਤਿੰਨ ਪੁਆਇੰਟ ਚੁਹੱਤਰ ਆ ਉਹ ਬੋਰਡ ਦੇ ਨਾਲ ਰਿਲੇਟਡ ਆ। ਮੈਦਾਨੀ ਇਲਾਕਿਆਂ ਦੇ ਵਿੱਚ ਪਚੱਤਰ ਇੰਟੂ ਸੱਠ ਸੈਂਟੀਮੀਟਰ ਆਕਾਰ ਦੇ ਬੋਰਡ ਵਰਤੇ ਜਾਂਦੇ ਨੇ, ਪਰ ਜਿਹੜੇ ਪਹਾੜੀ ਇਲਾਕੇ ਹੁੰਦੇ ਨੇ ਉੱਥੇ ਮਸਤੇ ਵਰਤੇ ਜਾਂਦੇ ਨੇ। ਮੈਦਾਨੀ ਇਲਾਕਿਆਂ ਵਿੱਚ ਬੋਰਡ ਤੇ ਪਹਾੜੀ ਇਲਾਕਿਆਂ ਵਿੱਚ ਮਸਤੇ ਵਰਤੇ ਜਾਂਦੇ ਨੇ। ਇਹ ਹੋ ਗਿਆ ਜੀ ਤਿੰਨ ਚੁਹੱਤਰ। ਅੱਗੇ ਗੱਲ ਕਰਦੇ ਹਾਂ ਜੀ ਤਿੰਨ ਪਚੱਤਰ ਦੀ। ਦੇਖੋ ਜੇ ਆਪਾਂ ਕਹਿੰਦੇ ਹੁੰਦੇ ਹਾਂ ਸੌ ਸੌ ਪੰਜ ਚ ਨਾ ਪੈ, ਮਤਲਬ ਕਨਫਿਊਜ਼ਨ ਚ ਨਾ ਪੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਸੱਤੋਂ ਪੰਜ ਚ ਨਾ ਪੈ। ਸੱਤੋਂ ਪੰਜ ਮਤਲਬ ਸੱਤ ਪੰਜ ਪਚੱਤਰ ਹੋ ਗਏ ਜੀ ਆਪਣੇ ਕੋਲੇ। ਉਹ ਕਹਿੰਦਾ ਸੱਤੋਂ ਪੰਜ ਚ ਨਾ ਪੈ, ਇਹ ਤਾਂ ਸੁਸਤ ਬੰਦਿਆਂ ਦੇ ਕੰਮ ਆ, ਤੂੰ ਸਿੱਧਾ ਐਕਸ਼ਨ ਲੈ ਜਿਹੜਾ ਕੰਮ ਕਰਨਾ। ਸੁਸਤ ਮਤਲਬ ਸਿਸਤ, ਤਾਂ ਜਾਣੀ ਕਿ ਤਿੰਨ ਪੁਆਇੰਟ ਪਚੱਤਰ ਪੈਰਾ ਸਿਸਤ ਦੇ ਨਾਲ ਰਿਲੇਟਡ ਆ, ਜਿਹੜਾ ਕਿ ਪਹਾੜੀ ਇਲਾਕਿਆਂ ਦੇ ਵਿੱਚ ਵਰਤਿਆ ਜਾਂਦਾ ਹੈਗਾ। ਇਹ ਹੋ ਗਿਆ ਜੀ ਤਿੰਨ ਪਚੱਤਰ। ਅੱਗੇ ਆ ਗਿਆ ਜੀ ਤਿੰਨ ਛਿਹੱਤਰ। ਦੇਖੋ ਜੀ ਟੋਟਲ ਪੈਰੇ ਆਪਣੇ ਕੋਲੇ ਸਤੱਤਰ ਤੱਕ ਸੀਗੇ, ਹੁਣ ਤੱਕ ਪਟਵਾਰੀ ਦੇ ਸਾਰੇ ਸਾਜੋ ਸਮਾਨ ਹੋ ਚੁੱਕੇ ਆ, ਸਿਰਫ ਤੇ ਸਿਰਫ ਪਿੱਤਲ ਪੈਮਾਨਾ ਬਚਦਾ। ਤੇ ਤੁਸੀਂ ਇਦਾਂ ਹੀ ਯਾਦ ਰੱਖ ਲੈਣਾ, ਜਿਹੜਾ ਤਿੰਨ ਪੁਆਇੰਟ ਛਿਹੱਤਰ ਹੈਗਾ ਉਹ ਪਿੱਤਲ ਪੈਮਾਨੇ ਦੇ ਨਾਲ ਰਿਲੇਟਡ ਹੈਗਾ। ਇਹ ਸਾਰਾ ਪਿੱਤਲ ਪੈਮਾਨੇ ਬਾਰੇ ਲਿਖਿਆ ਹੋਇਆ ਗਿਆ, ਇਹਦੀਆਂ ਹਦਾਇਤਾਂ ਲਿਖੀਆਂ ਹੋਈਆਂ ਵੀ ਜਿਹੜਾ ਪਿੱਤਲ ਪੈਮਾਨੇ ਦਾ ਭਾਰ ਆ ਉਹ ਇੱਕ ਸੌ ਪੱਚੀ ਗ੍ਰਾਮ ਤੋਂ ਘੱਟ ਨਾ ਹੋਵੇ, ਧਾਤ ਚਮਕਦਾਰ ਨਾ ਬਾਹਲੀ ਹੋਵੇ ਤੇ ਪੈਮਾਨੇ ਦੇ ਪਿੱਛੇ ਚਿੱਟਾ ਕਾਗਜ਼ ਲੱਗਿਆ ਹੋਵੇ ਤਾਂ ਕਿ ਜਿਹੜੀ ਮਸਾਵੀ ਹੁੰਦੀ ਹੈ ਉਹ ਤੇ ਝਰੀਟਾਂ ਵਗੈਰਾ ਨਾ ਪੈਣ। ਇਹ ਹੋ ਗਿਆ ਜੀ ਤਿੰਨ ਛਿਹੱਤਰ। ਉਸ ਤੋਂ ਬਾਅਦ ਲਾਸਟ ਹੁੰਦਾ ਜੀ ਆਪਣੇ ਕੋਲੇ ਤਿੰਨ ਸਤੱਤਰ।
ਇਹ ਸਾਜੋ ਸਮਾਨ ਦਾ ਲਾਸਟ ਪੈਰਾ ਹੈਗਾ। ਹੁਣ ਲਾਸਟ ਤੇ ਕੀ ਹੋਊਗਾ? ਜਿਹੜਾ ਸਾਜੋ ਸਮਾਨ ਵਰਤਿਆ ਗਿਆ, ਉਹ ਚੋਂ ਕੁਛ ਖਰਾਬ ਹੋ ਗਿਆ ਜਾਂ ਜਿਹੜਾ ਬਚ ਗਿਆ, ਉਹਦੀ ਇੱਕ ਸੂਚੀ ਤਿਆਰ ਕਰਕੇ ਬੰਦੋਬਸਤ ਅਫਸਰ ਨੂੰ ਭੇਜੀ ਜਾਊਗੀ। ਤਾਂ ਤਿੰਨ ਪੁਆਇੰਟ ਸਤੱਤਰ ਕਾਹਦੇ ਨਾਲ ਰਿਲੇਟਡ ਆ ਜੀ? ਬੰਦੋਬਸਤ ਅਫਸਰ ਨੂੰ ਹਰੇਕ ਵਿੱਤੀ ਸਾਲ ਦੇ ਅੰਤ ਵਿੱਚ, ਯਾਨੀ ਕਿ ਇਕੱਤੀ ਮਾਰਚ ਨੂੰ ਭੰਡਾਰ ਵਿੱਚ ਪਏ ਗਣਿਤਕ ਯੰਤਰਾਂ ਦੀ ਇੱਕ ਸੂਚੀ ਭੇਜਣੀ ਚਾਹੀਦੀ ਹੈ। ਠੀਕ ਹੈ ਜੀ, ਇਹ ਹੋ ਗਿਆ ਸਾਡਾ ਤਿੰਨ ਸਤੱਤਰ, ਬਿਲਕੁਲ ਲਾਸਟ ਵਾਲਾ ਪੈਰਾ, ਲਾਸਟ ਤੇ ਉਸ ਸਾਜੋ ਸਮਾਨ ਦੀ ਇੱਕ ਸੂਚੀ ਤਿਆਰ ਕੀਤੀ ਗਈ। ਤਿੰਨ ਅਠੱਤਰ ਤੁਸੀਂ ਖੁਦ ਯਾਦ ਕਰ ਲੈਣਾ ਜੀ, ਉਹ ਹਵਾਲਾ ਪੁਸਤਕਾਂ ਦੇ ਨਾਲ ਰਿਲੇਟਡ ਹੈਗਾ। ਅੱਗੇ ਗੱਲ ਕਰਦੇ ਹਾਂ ਜੀ ਅਸੀਂ ਤਿੰਨ ਉਨਾਸੀ ਦੀ। ਤਿੰਨ ਉਨਾਸੀ ਅਸੀਂ ਪਿਛਲੀ ਵੀਡੀਓ ਦੇ ਵਿੱਚ ਵੀ ਯਾਦ ਕੀਤਾ ਸੀਗਾ। ਉਨਾਸੀ ਮਤਲਬ ਮਾਸੀ। ਇੱਕ ਪਟਵਾਰੀ ਸੀ ਨਾ, ਸ਼ੁੱਕਰਵਾਰ ਤੋਂ ਬਾਅਦ ਆਪਦੀ ਮਾਸੀ ਕੋਲੇ ਜਾ ਰਿਹਾ ਸੀ। ਦੂਸਰਾ ਪਟਵਾਰੀ ਉਹਨੂੰ ਕਹਿ ਰਿਹਾ ਸੀ, ਉਰੇ ਆ ਨਾ ਜਾ, ਆ ਨਾ ਜਾ। ਇਹ ਤੋਂ ਬਣਿਆ ਸੀ ਉਣੰਜਾ, ਯਾਨੀ ਕਿ ਤਿੰਨ ਪੁਆਇੰਟ ਉਣੰਜਾ ਕਾਹਦੇ ਨਾਲ ਰਿਲੇਟਡ ਸੀਗਾ? ਰੋਜ਼ਨਾਮਚੇ ਦੇ ਵਿੱਚ ਫੀਸਾਂ ਦੇ ਇੰਦਰਾਜ ਕੀਤੇ ਜਾਂਦੇ ਸੀ। ਠੀਕ ਹੈ, ਕੀ ਕਿਹਾ ਸੀ ਉਹਨੇ? ਉਰੇ ਆ ਨਾ ਜਾ, ਤੇਰੇ ਕੋਲੇ ਤਿੰਨ ਤਿੰਨ ਤਰ੍ਹਾਂ ਦੇ ਰੋਜ਼ਨਾਮਚੇ ਪੈਂਡਿੰਗ ਪਏ ਆ, ਉਹ ਪੂਰੇ ਕਰ ਲਾ। ਯਾਨੀ ਕਿ ਤਿੰਨ ਉਨਾਸੀ ਦੇ ਵਿੱਚ ਕੀ ਲਿਖਿਆ ਗਿਆ ਕਿ ਪਟਵਾਰੀ ਕੋਲੇ ਤਿੰਨ ਤਰ੍ਹਾਂ ਦੇ ਰੋਜ਼ਨਾਮਚੇ ਹੋਣਗੇ, ਰੋਜ਼ਨਾਮਚਾ ਵਾਕਿਆਤੀ, ਰੋਜ਼ਨਾਮਚਾ ਕਾਰਗੁਜ਼ਾਰੀ ਤੇ ਰੋਜ਼ਨਾਮਚਾ ਹਰਕਤੀ। ਠੀਕ ਆ, ਹੁਣ ਦੇਖੋ ਜੀ ਰੋਜ਼ਨਾਮਚੇ ਦੇ ਵਿੱਚ ਅਗਲੇ ਪੈਰੇ ਆਪਾਂ ਕਿਵੇਂ ਯਾਦ ਰੱਖ ਸਕਦੇ ਹਾਂ। ਰੋਜ਼ਨਾਮਚੇ ਦੇ ਵਿੱਚ ਟੋਟਲ ਸੱਤ ਅੱਖਰ ਨੇ, ਇੱਕ, ਦੋ, ਤਿੰਨ, ਚਾਰ, ਪੰਜ, ਇੱਕ ਹੋੜਾ ਹੋ ਗਿਆ ਛੇ, ਔਰ ਦੋ ਕੰਨਿਆਂ ਦਾ ਇੱਕ ਬਣ ਗਿਆ ਸੱਤ, ਜਾਂ ਲਾ ਲਓ ਸੱਤ ਤੋਂ ਥੋੜਾ ਜਿਹਾ ਵੱਧ ਗਿਆ, ਮਤਲਬ ਇੱਕ ਦੇ ਵਿੱਚ ਦੋ ਪਾਰਟ ਹੋ ਸਕਦੇ ਨੇ। ਤਾਂ ਉਨਾਸੀ ਤੋਂ ਲੈ ਕੇ ਪਚਾਸੀ ਤੱਕ ਸਾਰੇ ਦੇ ਸਾਰੇ ਰੋਜ਼ਨਾਮਚੇ ਦੇ ਨਾਲ ਰਿਲੇਟਡ ਨੇ। ਤੁਸੀਂ ਸਿਰਫ ਉਨਾਸੀ ਯਾਦ ਰੱਖਣਾ ਤਾਂ ਰੋਜ਼ਨਾਮਚੇ ਦੇ ਸੱਤ ਅੱਖਰ। ਠੀਕ ਆ, ਉਨਾਸੀ ਤੋਂ ਲੈ ਕੇ ਪਚਾਸੀ ਤੱਕ ਸਾਰੇ ਰੋਜ਼ਨਾਮਚੇ ਨਾਲ ਰਿਲੇਟਡ ਨੇ। ਉਨਾਸੀ ਵਿੱਚ ਦਸ ਮੇਨ, ਪਰ ਇਹਦੇ ਵਿੱਚ ਕੀ ਆ ਜੀ? ਰੋਜ਼ਨਾਮਚਾ ਵਾਕਿਆਤੀ ਆ, ਤਾਂ ਸਾਰੇ ਦੇ ਸਾਰੇ ਚੁਰਾਸੀ ਤੱਕ ਰੋਜ਼ਨਾਮਚਾ ਵਾਕਿਆਤੀ ਨਾਲ ਰਿਲੇਟਡ ਨੇ। ਸਿਰਫ ਪਚਾਸੀ ਦੇ ਵਿੱਚ ਰੋਜ਼ਨਾਮਚਾ ਕਾਰਗੁਜ਼ਾਰੀ ਤੇ ਹਰਕਤ ਦੀ ਗੱਲ ਕੀਤੀ ਗਈ ਆ। ਉਨਾਸੀ ਚ ਦੱਸਤਾ ਤਿੰਨੇ ਤਰ੍ਹਾਂ ਦੇ ਹੁੰਦੇ ਨੇ। ਅੱਸੀ ਦੇ ਵਿੱਚ ਦੱਸ ਦਿੱਤਾ ਗਿਆ ਕਿ ਰੋਜ਼ਨਾਮਚਾ ਵਾਕਿਆਤੀ ਕੀ ਹੁੰਦਾਗਾ। ਇਹ ਇੱਕ ਅਜਿਹੀ ਪੁਸਤਕ ਹੁੰਦੀ ਆ ਜਿਹਦੇ ਵਿੱਚ ਪਟਵਾਰੀ ਦੀ ਡਿਊਟੀ ਤੇ ਉਹਦੇ ਸਰਕਲ ਸੰਬੰਧੀ ਵਾਕਿਆਤੀ ਹਰ ਰੋਜ਼ ਦਰਜ ਕੀਤੇ ਜਾਂਦੇ ਨੇ। ਹਰੇਕ ਸਰਕਲ ਦੇ ਵਿੱਚ ਇੱਕ ਰੋਜ਼ਨਾਮਚਾ ਹੁੰਦਾ। ਜੇਕਰ ਪਟਵਾਰੀ ਕੋਲ ਇੱਕ ਤੋਂ ਜ਼ਿਆਦਾ ਸਰਕਲ ਹੋਣ ਤਾਂ ਉਹਦੇ ਕੋਲ ਇੱਕ ਤੋਂ ਜ਼ਿਆਦਾ ਰੋਜ਼ਨਾਮਚੇ ਹੋਣਗੇ। ਇਹਦੇ ਵਿੱਚ ਇੱਕ ਹਦਾਇਤਾਂ ਦੀ ਫਾਈਲ ਬਾਰੇ ਵੀ ਦੱਸਿਆ ਗਿਆ ਵੀ ਪਟਵਾਰੀ ਕੋਲ ਇੱਕ ਹਦਾਇਤਾਂ ਦੀ ਫਾਈਲ ਹੁੰਦੀ ਆ ਜਿਹਦੇ ਵਿੱਚ ਹੁਕਮ ਤੇ ਹਦਾਇਤਾਂ ਦੀਆਂ ਨਕਲਾਂ ਰੱਖੂਗਾ। ਇਹ ਹੋ ਗਿਆ ਜੀ ਤਿੰਨ ਅੱਸੀ। ਦੇਖੋ ਉਨਾਸੀ ਤੇ ਤਿੰਨਾਂ ਬਾਰੇ ਦੱਸਿਆ, ਅੱਸੀ ਦੇ ਵਿੱਚ ਦੱਸਤਾ ਰੋਜ਼ਨਾਮਚਾ ਵਾਕਿਆਤੀ ਕੀ ਹੁੰਦਾ, ਇਕਿਆਸੀ ਦੇ ਵਿੱਚ ਇਹ ਦੱਸਿਆ ਕਿ ਇਹਦੇ ਵਿੱਚ ਕੀ ਕੀ ਦਰਜ ਕੀਤਾ ਜਾਂਦਾ। ਉਹ ਤੁਸੀਂ ਪੜ੍ਹ ਲੈਣਾ ਜੀ ਸਾਰਾ ਤਿੰਨ ਇਕਿਆਸੀ ਵਾਲਾ। ਇਸ ਤੋਂ ਅੱਗੇ ਆਉਂਦਾ ਤਿੰਨ ਬਿਆਸੀ ਜੀ। ਤਿੰਨ ਬਿਆਸੀ ਦੇ ਵਿੱਚ ਦੱਸਿਆ ਗਿਆ ਵੀ ਜਿੰਨੇ ਵੀ ਰੋਜ਼ਨਾਮਚੇ ਤੇ ਇੰਦਰਾਜ ਕੀਤੇ ਜਾਣਗੇ ਉਹ ਕ੍ਰਮਵਾਰ ਅੰਕ ਲਿਖ ਕੇ ਤੇ ਉਹਦੇ ਪਰਮਿਤੀ ਲਿਖਣੀ ਆ। ਠੀਕ ਆ, ਜੇਕਰ ਕੋਈ ਵੀ ਇੰਦਰਾਜ ਮੁੱਕ ਜਾਂਦਾਗਾ ਤਾਂ ਉਹ ਤੇ ਆਪਾਂ ਆਹ ਵਾਲਾ ਸਾਈਨ ਯੂਜ਼ ਕਰਨਾ ਜਿਹਨੂੰ ਅਸੀਂ ਬੋਲਦੇ ਹਾਂ ਜੀ ਖੱਤ ਚਲੀਪਾ। ਤੇ ਕੋਈ ਵੀ ਦੋ ਇੰਦਰਾਜਾਂ ਦੇ ਵਿਚਕਾਰ ਖਾਲੀ ਲਾਈਨ ਨਹੀਂ ਛੱਡਣੀ ਤੇ ਜ਼ਾਬਤੇ ਦੇ ਅਨੁਸਾਰ, ਮਤਲਬ ਕਾਨੂੰਨ ਦੇ ਅਨੁਸਾਰ ਜਿਹੜੇ ਵੀ ਹੁਕਮ ਜਾਂ ਹਦਾਇਤ ਹੋਣਗੇ ਉਹਨੂੰ ਲਾਲ ਸ਼ਾਹੀ ਨਾਲ ਨੋਟ ਕੀਤਾ ਜਾਊਗਾ।
ਇਹਦੇ ਨਾਲ ਹੀ ਜਿਹੜੀ ਮਿਤੀ ਆ ਉਹ ਸਾਕਾ ਕੈਲੰਡਰ ਅਨੁਸਾਰ ਦਿੱਤੀ ਜਾਊਗੀ ਤੇ ਅੰਗਰੇਜ਼ੀ ਮਿਤੀ ਵੀ ਦਿੱਤੀ ਜਾਊ। ਇਹ ਹੋ ਗਿਆ ਤਿੰਨ ਬਿਆਸੀ ਜੀ। ਦੇਖੋ ਜੀ, ਮੈਂ ਦੁਬਾਰਾ ਫੇਰ ਦੱਸ ਰਿਹਾ, ਉਨਾਸੀ ਵਿੱਚ ਤਿੰਨਾਂ ਬਾਰੇ ਦੱਸ ਦਿੱਤਾ ਗਿਆ, ਅੱਸੀ 'ਚ ਦੱਸਤਾ ਵੀ ਰੋਜ਼ਨਾਮਚਾ ਵਾਕਿਆਤੀ ਕੀ ਹੁੰਦਾ, ਇਕਿਆਸੀ 'ਚ ਦੱਸਤਾ ਇਹਦੇ ਵਿੱਚ ਕੀ ਕੀ ਦਰਜ ਹੁੰਦਾ, ਬਿਆਸੀ 'ਚ ਇਹਦੇ ਕੁਝ ਰੂਲ ਦੱਸਤੇ ਵੀ ਮਿਤੀ ਵਗੈਰਾ ਲਿਖਣੀ ਹੈਗੀ ਤੇ ਇਹ ਆਪਣਾ ਸਾਈਨ ਯੂਜ਼ ਕਰਨਾ ਖੱਤ 'ਚ ਲਿਪੇ ਵਾਲਾ। ਉਸ ਤੋਂ ਬਾਅਦ ਤਿਰਾਸੀ 'ਚ ਕੀ ਦੱਸ ਦਿੱਤਾ ਗਿਆ ਵੀ ਜਿਹੜੇ ਕਨਗੋ ਸਾਹਿਬ ਵੱਲੋਂ ਹੁਕਮ ਆਉਣਗੇ, ਹੁਕਮ ਅਤੇ ਹਦਾਇਤਾਂ ਦਾ ਵੀ ਇੰਦਰਾਜ ਕਰਨਾ ਚਾਹੀਦਾ ਰੋਜ਼ਨਾਮਚੇ ਵਿੱਚ ਤੇ ਉੱਥੇ ਕਨਗੋ ਦੇ ਸਾਈਨ ਵੀ ਕਰਵਾ ਲੈਣੇ ਚਾਹੀਦੇ ਆ। ਲਾਸਟ ਤੇ ਆਇਆ ਜੀ ਰੋਜ਼ਨਾਮਚਾ ਵਾਕਿਆਤੀ ਦਾ ਜਿਹੜਾ ਲਾਸਟ ਪੈਰਾ ਤਿੰਨ ਚੁਰਾਸੀ, ਇਹਦੇ ਵਿੱਚ ਕੀ ਦੱਸਿਆ ਗਿਆ ਜੀ, ਸਾਕਾ ਮਹੀਨੇ ਦੇ ਮਤਲਬ ਕਿ ਦੇਸੀ ਮਹੀਨੇ ਦੇ ਅੰਤ ਤੇ ਆਪਣੇ ਰੋਜ਼ਨਾਮਚੇ ਵਿੱਚ ਆਪਣੇ ਸਰਕਲ ਦੀਆਂ ਫਸਲਾਂ, ਖੇਤੀ ਤੇ ਪਸ਼ੂਆਂ ਦੀ ਆਮ ਹਾਲਤ ਦਾ ਇੰਦਰਾਜ ਕਰਨਾ, ਜਿਹਨੂੰ ਅਸੀਂ ਬੋਲਦੇ ਹਾਂ ਜੀ ਮਾਹਵਾਰੀ ਤਜ਼ਕਰਾ। ਠੀਕ ਆ, ਤਾਂ ਰੋਜ਼ਨਾਮਚੇ ਵਿੱਚ ਕੀ ਨੋਟ ਕਰਨਾ ਜੀ? ਮਾਹਵਾਰੀ ਤਜ਼ਕਰਾ। ਇਹ ਕਾਹਦੇ ਨਾਲ ਰਿਲੇਟਡ ਆ ਜੀ? ਤਿੰਨ ਚੁਰਾਸੀ ਪੈਰੇ ਦੇ ਨਾਲ। ਇਸ ਤੋਂ ਬਾਅਦ ਲਾਸਟ ਹੁੰਦਾ ਜੀ ਸਾਡੇ ਕੋਲੇ ਤਿੰਨ ਪਚਾਸੀ, ਜਿਹੜਾ ਕਿ ਰੋਜ਼ਨਾਮਚੇ ਦਾ ਆਖਰੀ ਪੈਰਾ ਸੱਤ ਨੰਬਰ ਵਾਲਾ। ਠੀਕ ਆ, ਤੇ ਦੇਖੋ ਰੋਜ਼ਨਾਮਚੇ ਵਾਕਿਆਤੀ ਹੋ ਗਏ ਚੁਰਾਸੀ ਤੱਕ, ਇਹ ਹੈਗਾ ਲਾਸਟ ਆ, ਪਰ ਪਏ ਆ ਦੋ। ਰਾਜ ਰੋਜ਼ਨਾਮਚਾ ਸਾਡੇ ਕੋਲੇ ਕਾਰਗੁਜ਼ਾਰੀ ਵੀ ਪਿਆ ਤੇ ਹਰਕਤ ਵੀ ਪਿਆ, ਤਾਂ ਦੋਨੋਂ ਇਹ ਤਿੰਨ ਪਚਾਸੀ ਚ ਆਉਣਗੇ ਜੀ। ਤਿੰਨ ਪਚਾਸੀ ਚ ਦੱਸਿਆ ਗਿਆ ਕਾਰਜ ਕਾਰਗੁਜ਼ਾਰੀ ਪੁਸਤਕ ਬਾਰੇ। ਇਹਦੇ ਵਿੱਚ ਲਿਖਿਆ ਗਿਆ ਕਿ ਕਾਰਗੁਜ਼ਾਰੀ ਪੁਸਤਕ ਦੇ ਵਿੱਚ ਪਟਵਾਰੀ ਆਪਣਾ ਦਿਨ ਪ੍ਰਤੀ ਦਿਨ ਕੰਮ ਦਰਜ ਕਰੇਗਾ। ਇਹਦੇ ਵਿੱਚ ਟੋਟਲ ਚੌਵੀ ਵਰਕੇ ਹੁੰਦੇ ਆ, ਇੱਕ ਮਹੀਨੇ ਵਾਸਤੇ ਦੋ ਵਰਕੇ ਹੁੰਦੇ ਆ। ਉਸ ਤੋਂ ਲਾਸਟ ਹੁੰਦਾ ਜੀ ਤਿੰਨ ਪਚਾਸੀ ਊੜਾ, ਜਿਹੜਾ ਕਾਹਦੇ ਨਾਲ ਰਿਲੇਟਡ ਆ? ਰੋਜ਼ਨਾਮਚਾ ਹਰਕਤ ਦੇ ਨਾਲ। ਰੋਜ਼ਨਾਮਚਾ ਜਿਹੜਾ ਹਰਕਤ ਹੁੰਦਾ ਇਹ ਤੇ ਤਹਿਸੀਲ ਰੈਵਨਿਊ ਅਫਸਰ ਦੀ ਮੋਹਰ ਲੱਗੀ ਹੁੰਦੀ ਹੈ, ਪਰ ਜਿਹੜਾ ਰੋਜ਼ਨਾਮਚਾ ਵਾਕਿਆਤੀ ਹੁੰਦਾ ਉਹ ਤੇ ਡੀ ਐਲ ਆਰ ਦੀ ਮੋਹਰ ਲੱਗੀ ਹੁੰਦੀ ਹੈ। ਇਹ ਕਾਹਦੇ ਨਾਲ ਰਿਲੇਟਡ ਹੁੰਦਾ ਜੀ? ਜਦੋਂ ਵੀ ਪਟਵਾਰੀ ਨੂੰ ਕਿਸੇ ਕੰਮ ਲਈ ਆਪਣਾ ਹੈੱਡਕੁਆਟਰ ਛੱਡਣਾ ਹੋਵੇਗਾ ਤਾਂ ਇਸ ਰੋਜ਼ਨਾਮਚੇ ਵਿੱਚ ਠੀਕ ਸੀਰੀਅਲ ਨੰਬਰ ਅਤੇ ਮਿਤੀ ਦਾ ਇੰਦਰਾਜ ਆਪਣੇ ਹੱਥ ਨਾਲ ਕਰੇਗਾ ਤੇ ਸਾਫ਼ ਤੌਰ ਤੇ ਦੱਸੇਗਾ ਕਿ ਉਹ ਕਿੰਨੇ ਦਿਨਾਂ ਦੇ ਲਈ ਬਾਹਰ ਰਹੇਗਾ, ਉਸਦੇ ਜਾਣ ਦਾ ਮੰਤਵ ਕੀ ਆ, ਵੀ ਨਿੱਜੀ ਕੰਮ ਜਾ ਰਿਹਾ ਜਾਂ ਦਫ਼ਤਰੀ ਕੰਮ ਜਾ ਰਿਹਾ, ਉਹ ਕਿਹੜੇ ਪਿੰਡ ਜਾਂ ਕਿਹੜੀ ਜਗ੍ਹਾ ਜਾ ਰਿਹਾ, ਉਹਦੇ ਮੁੜਨ ਦੀ ਨੇੜਲੀ ਮਿਤੀ ਅਤੇ ਸਮਾਂ। ਤਾਂ ਕੀ ਕਰੇਗਾ ਉਹ ਇਸ ਰੋਜ਼ਨਾਮਚਾ ਹਰਕਤ ਨੂੰ ਆਪਦੇ ਪਿੰਡ ਦੇ ਸੀਨੀਅਰ ਨੰਬਰਦਾਰ ਨੂੰ, ਜਿਹੜਾ ਸਭ ਤੋਂ ਪੁਰਾਣਾ ਨੰਬਰਦਾਰ ਹੋਊਗਾ, ਉਹਦੇ ਕੋਲੇ ਰੱਖ ਕੇ ਜਾਊਗਾ ਤੇ ਇਹਦੀ ਇੱਕ ਕਾਊਂਟਰ ਫਾਈਲ ਆ ਜਿਹੜੀ ਉਹ ਪਿੰਡ ਦੇ ਸਰਪੰਚ ਕੋਲ ਰੱਖ ਕੇ ਜਾਊਗਾ। ਇਹ ਹੋ ਗਿਆ ਜੀ ਸਾਡਾ ਤਿੰਨ ਪਚਾਸੀ। ਅੱਗੇ ਗੱਲ ਕਰਦੇ ਹਾਂ ਜੀ ਤਿੰਨ ਛਿਆਸੀ ਦੀ। ਫਿਰ ਤਿੰਨ ਛਿਆਸੀ, ਛਿਆਸੀ ਤੋਂ ਬਣ ਰਿਹਾ ਸਾਡੇ ਕੋਲੇ ਛਿਆਸਤ, ਛਿਆਸੀ ਛਿਆਸਤ। ਕਹਿੰਦਾ ਸਿਆਸਤ ਚੱਲਦੀ ਆ ਪੈਮਾਇਸ਼ ਦੌਰਾਨ ਵੀ ਜਦੋਂ ਪੜਤਾਲ ਹੁੰਦੀ ਆ। ਤਾਂ ਤਿੰਨ ਛਿਆਸੀ ਕਾਹਦੇ ਨਾਲ ਰਿਲੇਟਡ ਆ ਜੀ? ਜਦੋਂ ਪਿੰਡ ਦੇ ਵਿੱਚ ਪੈਮਾਇਸ਼ ਦਾ ਕੰਮ ਸ਼ੁਰੂ ਕੀਤਾ ਜਾਂਦਾ, ਉਹਦੇ ਵਾਸਤੇ ਪੈਮਾਇਸ਼ ਦੇ ਦੌਰਾਨ ਇੱਕ ਪੜਤਾਲ ਪੁਸਤਕ ਤਿਆਰ ਕੀਤੀ ਜਾਂਦੀ ਆ, ਉਹਦੇ ਬਾਰੇ ਲਿਖਿਆ ਗਿਆ ਜੀ ਤਿੰਨ ਛਿਆਸੀ ਦੇ ਵਿੱਚ। ਬਾਕੀ ਇਹ ਸਾਰਾ ਪੈਰਾ ਤੁਸੀਂ ਪੜ੍ਹ ਲੈਣਾ ਜੀ। ਅੱਗੇ ਆ ਗਿਆ ਜੀ ਸਾਡੇ ਕੋਲੇ ਤਿੰਨ ਸਤਾਸੀ।
ਦੇਖੋ ਜੀ, ਸਤਾਸੀ ਤੋਂ ਥੋੜਾ ਜਿਹਾ ਸਾਊਂਡ ਆ ਰਿਹਾ ਸ਼ਾਬਾਸ਼ੀ, ਸਤਾਸੀ ਸ਼ਾਬਾਸ਼ੀ। ਕਹਿੰਦਾ ਸ਼ਾਬਾਸ਼ੀ ਵੀ ਉਹਨਾਂ ਪਟਵਾਰੀਆਂ ਨੂੰ ਮਿਲਦੀ ਆ ਜਿਹੜੇ ਸਹੀ ਸਮੇਂ ਤੇ ਉੱਚ ਅਧਿਕਾਰੀਆਂ ਨੂੰ ਰਿਪੋਰਟਾਂ ਭੇਜਦੇ ਨੇ। It means ਤਿੰਨ ਸਤਾਸੀ ਕਾਹਦੇ ਨਾਲ ਰਿਲੇਟਡ ਹੈਗਾ? ਉੱਚ ਅਧਿਕਾਰੀਆਂ ਨੂੰ ਰਿਪੋਰਟਾਂ ਭੇਜਣ ਨੂੰ ਲੈ ਕੇ। ਦੇਖੋ, ਜਿਹਦੇ ਵਿੱਚ ਕਨਫਿਊਜ਼ ਨਹੀਂ ਹੋਣਾ, ਇੱਕ ਸਾਡੇ ਕੋਲੇ ਪੈਰਾ ਆਇਆ ਸੀ ਤਿੰਨ ਪੁਆਇੰਟ ਸੋਲਾਂ, ਜੇ ਤੁਹਾਡੇ ਯਾਦ ਹੋਵੇ ਤਾਂ। ਪਟਵਾਰੀ ਚੌਦਾਂ ਤਰ੍ਹਾਂ ਦੇ ਕੰਮ ਕਰਦਾ ਸੀ ਜਨਰਲ ਤੌਰ ਤੇ, ਪੰਦਰਾਂ ਉਹਨੂੰ ਬਿਮਾਰੀਆਂ ਲੱਗੀਆਂ ਹੋਈਆਂ ਸੀ, ਫਿਰ ਵੀ ਸੋਲਾਂ ਸੋਲਾਂ ਗੇੜੇ ਮਾਰਦਾ ਸੀ ਅਫਸਰ, ਠੀਕ ਆ। ਤਾਂ ਤਿੰਨ ਸੋਲਾਂ ਕਾਹਦੇ ਨਾਲ ਰਿਲੇਟਡ ਸੀਗਾ? ਜੇਕਰ ਉਹਦੇ ਸਰਕਲ ਦੇ ਵਿੱਚ ਕੋਈ ਵੀ ਉੱਚ ਅਧਿਕਾਰੀ ਆਉਂਦਾ ਤਾਂ ਉਹਦੀ ਰੋਜ਼ਨਾਮਚੇ ਵਿੱਚ ਰਪਟ ਪਾਈ ਜਾਂਦੀ ਸੀ ਤੇ ਕੁਝ ਗੱਲਾਂ ਉਹਨਾਂ ਦੇ ਧਿਆਨ ਹਿੱਤ ਲਿਆਂਦੀਆਂ ਜਾਂਦੀਆਂ ਸੀ। ਉਹ ਸੀ ਤਿੰਨ ਸੋਲਾਂ। ਪਰ ਤਿੰਨ ਸਤਾਸੀ ਕਾਹਦੇ ਨਾਲ ਰਿਲੇਟਡ ਆ? ਉੱਚ ਅਧਿਕਾਰੀਆਂ ਨੂੰ ਰਿਪੋਰਟਾਂ ਭੇਜਣ ਨੂੰ ਲੈ ਕੇ। ਸਤਾਸੀ ਸ਼ਾਬਾਸ਼ੀ, ਸ਼ਾਬਾਸ਼ੀ ਕਿਹੜੇ ਪਟਵਾਰੀਆਂ ਨੂੰ ਮਿਲਦੀ ਆ? ਜਿਹੜੇ ਉੱਚ ਅਧਿਕਾਰੀਆਂ ਨੂੰ ਸਮੇਂ-ਸਮੇਂ ਤੇ ਰਿਪੋਰਟਾਂ ਭੇਜਦੇ ਰਹਿੰਦੇ ਨੇ। ਉਸ ਤੋਂ ਨੈਕਸਟ ਆ ਗਿਆ ਜੀ ਸਾਡੇ ਕੋਲੇ ਤਿੰਨ ਅਠਾਸੀ। ਦੇਖੋ ਜੀ, ਤਿੰਨ ਅਠਾਸੀ ਨੂੰ ਆਪਾਂ ਯਾਦ ਕਰਨਾ ਤਿੰਨ ਅਠਾਹਠ ਦੇ ਨਾਲ। ਤਿੰਨ ਅਠਾਹਠ ਕਾਹਦੇ ਨਾਲ ਰਿਲੇਟਡ ਸੀਗਾ ਜੀ? ਸਾਜੋ ਸਮਾਨ ਦੇ ਨਾਲ। ਇਹਦੇ ਪਿੱਛੇ ਵੀ ਅੱਠ ਆ ਰਿਹਾ, ਇਹਦੇ ਪਿੱਛੇ ਵੀ ਅੱਠ ਆ ਰਿਹਾ। ਹੁਣ ਤੁਸੀਂ ਕਹੋਗੇ ਜੀ ਤਿੰਨ ਅਠੱਤਰ ਦੇ ਪਿੱਛੇ ਵੀ ਤਾਂ ਅੱਠ ਆਉਂਦਾ, ਤਿੰਨ ਅਠਾਨਵੇਂ ਦੇ ਪਿੱਛੇ ਵੀ ਤਾਂ ਅੱਠ ਆਉਂਦਾ, ਪਰ ਦੇਖੋ ਇਹਨਾਂ ਦੋਨਾਂ 'ਚ ਗੈਪ ਕਿੰਨੇ ਦਾ? ਦੋ ਦਾ ਗੈਪ ਆ, ਤੇ ਛੇ ਦੇ ਵਿੱਚ ਹੀ ਦੋ ਐਡ ਕਰਨੀ ਆ ਤਾਂ ਅੱਠ ਬਣ ਗਿਆ, ਯਾਨੀ ਕਿ ਤਿੰਨ ਪੁਆਇੰਟ ਅਠਾਸੀ। ਇਹ ਵੀ ਕਾਹਦੇ ਨਾਲ ਰਿਲੇਟਡ ਆ ਜੀ? ਸਾਜੋ ਸਮਾਨ ਦੇ ਨਾਲ ਹੀ ਰਿਲੇਟਡ ਹੈਗਾ। ਇੱਕ ਰਜਿਸਟਰ ਸਰਵੇਖਣ, ਸਾਜੋ ਸਮਾਨ, ਫਰਨੀਚਰ ਤੇ ਰਿਕਾਰਡ ਜੋ ਪਟਵਾਰੀ ਪਾਸ ਹੈ ਦੀ ਸੰਭਾਲ। ਮਤਲਬ ਹਰੇਕ ਪਟਵਾਰੀ ਨੂੰ ਸਾਜੋ ਸਮਾਨ, ਪੈਮਾਇਸ਼ ਅਤੇ ਫਰਨੀਚਰ ਸੰਬੰਧੀ ਇੱਕ ਰਜਿਸਟਰ ਸਰਕਾਰੀ ਖਰਚ ਤੇ ਸਪਲਾਈ ਕੀਤਾ ਜਾਵੇਗਾ ਤੇ ਪਟਵਾਰੀ ਦੀ ਸੰਭਾਲ ਵਿੱਚ ਰਹੇਗਾ। ਜਦੋਂ ਤੁਸੀਂ ਤਿੰਨ ਅਠਾਹਠ ਯਾਦ ਕਰੋਗੇ, ਤਿੰਨ ਅਠਾਹਠ ਦੇ ਨਾਲ ਹੀ ਯਾਦ ਕਰ ਲੈਣਾ ਜੀ ਤਿੰਨ ਅਠਾਸੀ, ਠੀਕ ਆ। ਇੱਕ ਰਜਿਸਟਰ ਹੁੰਦਾ ਉਹ ਜਿਹਦੇ ਵਿੱਚ ਸਾਜੋ ਸਮਾਨ ਤੇ ਫਰਨੀਚਰ ਰਿਲੇਟਡ ਸਾਰਾ ਕੁਝ ਦਰਜ ਹੁੰਦਾ ਤੇ ਉਹਦੀ ਸਾਂਭ ਸੰਭਾਲ ਕਿਹਨੇ ਕਰਨੀ ਹੈ? ਪਟਵਾਰੀ ਨੇ। ਅੱਗੇ ਦੇਖੋ ਜੀ, ਆਪਣੇ ਕੋਲੇ ਆ ਗਿਆ ਲਾਸਟ ਇੱਕ ਦੋ ਪੈਰੇ ਰਹਿ ਗਏ ਬਸ। ਨੈਕਸਟ ਹੈਗਾ ਜੀ ਆਪਣੇ ਕੋਲੇ ਤਿੰਨ ਪੁਆਇੰਟ ਉਨਾਨਵੇਂ। ਤਿੰਨ ਉਨਾਨਵੇਂ ਨੂੰ ਕਿਵੇਂ ਯਾਦ ਕਰਨਾ? ਦੇਖੋ ਜੀ, ਇੱਕ ਬੰਦਾ ਪਟਵਾਰੀ ਨੂੰ ਕਹਿ ਰਿਹਾਗਾ, ਕਹਿੰਦਾ ਤੁਹਾਨੂੰ ਲਿਖਣ ਸਮੱਗਰੀ ਭੱਤੇ ਕਾਫੀ ਮਿਲਦੇ ਆ, ਮੈਂ ਸੁਣਿਆ ਵੀ, ਠੀਕ ਆ। ਤਾਂ ਉਹ ਉਹਨੂੰ ਕੀ ਕਹਿੰਦਾ? ਕਹਿੰਦਾ ਨਾ ਵੇ, ਨਾ ਵੇ, ਉਨਾਨਵੇਂ ਨਾ ਵੇ। ਕਹਿੰਦਾ ਨਾ ਬਈ, ਸਾਨੂੰ ਕਿਹੜੇ ਲਿਖਣ ਸਮੱਗਰੀ ਭੱਤੇ ਮਿਲਦੇ ਆ, ਅਸੀਂ ਤਾਂ ਜਮਾਂਬੰਦੀ ਦੀਆਂ ਜਿਲਤਾਂ ਆਪਦੇ ਪੈਸਿਆਂ ਨਾਲ ਬਣਾਉਂਦੇ ਆ, ਠੀਕ ਆ। ਤਾਂ it means ਤਿੰਨ ਪੁਆਇੰਟ ਉਨਾਨਵੇਂ ਕਾਹਦੇ ਨਾਲ ਰਿਲੇਟਡ ਹੈਗਾ? ਵੀ ਹਰੇਕ ਪਟਵਾਰੀ ਆਪਣੇ ਲਿਖਣ ਸਮੱਗਰੀ ਭੱਤੇ ਵਿੱਚੋਂ ਜਮਾਂਬੰਦੀ ਤੇ ਪਤਲੇ ਕੱਪੜੇ ਦੀ ਜਿਲਤ ਬੰਨੂਗਾ, ਠੀਕ ਆ। ਇਹ ਆ ਗਿਆ ਜੀ ਤਿੰਨ ਉਨਾਨਵੇਂ। ਉਸ ਤੋਂ ਨੈਕਸਟ ਆ ਗਿਆ ਜੀ ਆਪਣੇ ਕੋਲੇ ਤਿੰਨ ਨੱਬੇ। ਦੇਖੋ ਜੀ, ਤਿੰਨ ਨੱਬੇ ਜਦੋਂ ਆਪਾਂ ਪੰਜਾਬੀ 'ਚ ਲਿਖਦੇ ਹਾਂ ਤਾਂ ਬਹੁਤ ਛੋਟਾ ਜਿਹਾ ਲਿਖਿਆ ਗਿਆ, ਮਤਲਬ ਬਹੁਤ ਘੱਟ ਅੱਖਰਾਂ ਦੇ ਵਿੱਚ, ਤੇ ਨੱਬੇ ਸਭ ਤੋਂ ਛੋਟਾ ਸ਼ਬਦ ਆ। ਮਤਲਬ ਲਿਖਣ ਸਮੱਗਰੀ ਦੇ ਲਈ ਜਿਹੜੀਆਂ ਛੋਟੀਆਂ ਛੋਟੀਆਂ ਵਸਤੂਆਂ ਮਿਲਦੀਆਂ ਉਹ ਤਿੰਨ ਨੱਬੇ ਦੇ ਵਿੱਚ ਲਿਖੀਆਂ ਗਈਆਂ। ਵੀ ਸਾਰੇ ਪਟਵਾਰੀਆਂ ਨੂੰ ਸਰਕਾਰ ਵੱਲੋਂ ਲਿਖਣ ਸਮੱਗਰੀ ਭੱਤਾ, ਜਿਹਦੇ ਵਿੱਚ ਜਿਵੇਂ ਸਟੇਸ਼ਨਰੀ ਭੱਤਾ ਹੋ ਗਿਆ, ਉਹ ਸਮੇਂ-ਸਮੇਂ ਤੇ ਸਰਕਾਰ ਮਨਜ਼ੂਰ ਕਰੇ, ਠੀਕ ਹੈ। ਇਹ ਹੋ ਗਿਆ ਜੀ ਤਿੰਨ ਨੱਬੇ। ਤਿੰਨ ਨੱਬੇ ਤੋਂ ਬਾਅਦ ਸਿੱਧਾ ਸਾਡੇ ਕੋਲੇ ਆਉਂਦਾ ਜੀ ਤਿੰਨ ਨੜਿਨਵੇਂ, ਸੌ ਤੇ ਇੱਕ ਸੌ ਇੱਕ।
ਦੇਖੋ ਜੀ, ਤਿੰਨ ਨੜਿਨਵੇਂ ਹੈਗਾ ਹੈ, ਤਿੰਨ ਨੜਿਨਵੇਂ ਦੇ ਵਿੱਚ ਟੂ ਡਿਜਿਟ ਨੰਬਰ ਨੇ ਜਿਹੜੇ ਆਪਣੇ ਕੋਲੇ ਖਤਮ ਹੋ ਗਏ, ਯਾਨੀ ਕਿ ਨਸ਼ਟ ਹੋ ਗਏ। ਇਸ ਤੋਂ ਬਾਅਦ ਤਿੰਨ ਡਿਜਿਟ ਨੰਬਰ, ਥ੍ਰੀ ਡਿਜਿਟ ਨੰਬਰ ਚੱਲਣਗੇ ਸਾਡੇ ਕੋਲੇ। ਤਾਂ ਤਿੰਨ ਨੜਿਨਵੇਂ, ਸੌ ਤੇ ਇੱਕ ਸੌ ਇੱਕ ਵਿੱਚ ਕੀ ਦੱਸਿਆ ਗਿਆ ਵੀ ਜਿਹੜਾ ਪਟਵਾਰੀਆਂ ਦਾ ਰਿਕਾਰਡ ਹੈਗਾ ਉਹਨੂੰ ਕਿੰਨੇ ਸਮੇਂ ਤੱਕ ਰੱਖਣਾ ਤੇ ਉਹਨੂੰ ਕਦੋਂ ਨਸ਼ਟ ਕੀਤਾ ਜਾਣਾ। ਸੌ ਦੇ ਵਿੱਚ ਦੱਸਿਆ ਗਿਆ, ਤਿੰਨ ਸੌ ਦੇ ਵਿੱਚ ਵੀ ਬੰਦੋਬਸਤ ਤੱਕ ਕਿਹੜਾ ਕਿਹੜਾ ਰਿਕਾਰਡ ਪਟਵਾਰੀ ਦੁਆਰਾ ਰੱਖਿਆ ਜਾਊਗਾ, ਤੇ ਤਿੰਨ ਇੱਕ ਸੌ ਇੱਕ ਦੇ ਵਿੱਚ ਦੱਸਿਆ ਕਿ ਬੰਦੋਬਸਤ ਤੋਂ ਬਾਅਦ ਕਿਹੜਾ ਕਿਹੜਾ ਰਿਕਾਰਡ ਪਟਵਾਰੀ ਤੋਂ ਵਾਪਸ ਲੈ ਲਿਆ ਜਾਊਗਾ। ਇਹ ਤੁਸੀਂ ਖੁਦ ਪੜ੍ਹ ਲੈਣਾ ਜੀ, ਤਿੰਨ ਨੜਿਨਵੇਂ, ਤਿੰਨ ਸੌ ਤੇ ਤਿੰਨ ਇੱਕ ਸੌ ਇੱਕ। ਇਹ ਹੈ ਜੀ ਆਪਣਾ ਸਾਰਾ ਤਿੰਨ ਨੰਬਰ। ਧੰਨਵਾਦ ਜੀ।